ਵਿੱਚ ਹੈ, ਚਾਰੇ ਪਾਸੇ ਤਾਂ ਨਹੀਂ ਕਹਿ ਸਕਦਾ, ਹੇਠਲੇ ਪਾਸੇ ਬਹੁਤ ਜ਼ਿਆਦਾ ਪਾਣੀ ਵਗ ਰਿਹਾ। ਮੇਰੇ ਸਾਥੀ ਭਗਵੰਤ ਸਿੰਘ ਮੰਡੋਰ ਤੇ ਮੀਡੀਆ ਦੇ ਸਾਥੀ ਮੈਨੂੰ ਇੱਥੇ ਲੈ ਕੇ ਆਏ ਅੱਜ। ਆਉਂਦਾ ਤਾਂ ਮੈਂ ਅੱਗੇ ਵੀ ਹੈਗਾ। ਮੈਂ ਬੈਠਾ ਹੈਗਾ ਜੀ ਮਨਿੰਦਰ ਹਰਾਂ ਦੇ ਘਰੇ, ਹਰਮਿੰਦਰ ਹਰਾਂ ਦੇ ਘਰੇ ਬੈਠਾ। ਉੱਧਰ ਉਹਨਾਂ ਦੇ ਮਾਤਾ ਜੀ ਮੀਨਾ ਜੀ ਆ ਔਖੀ ਘੜੀ 'ਚ ਵੀ ਸਾਡੇ ਲਈ ਚਾਹ ਪਾਣੀ ਬਣਾ ਰਹੇ ਨੇ। ਸੋ ਮੈਂ ਤੁਹਾਡੇ ਨਾਲ ਕਿਸ ਗੱਲ ਦੇ ਰੂਬਰੂ ਹੋਇਆ, ਘਰਾਂ 'ਚ ਤਾਂ ਅਸੀਂ ਬਹੁਤ ਜਾਂਦੇ ਆ, ਬਹੁਤ ਸਥਾਨਾਂ 'ਤੇ ਜਾਂਦੇ ਆ, ਪਰ ਇੱਥੇ ਇੱਕ ਇਸ ਪਰਿਵਾਰ ਦੀ ਕਿੱਦਾਂ ਕਹਿ ਰਿਹਾ ਬਾਬਾ ਨਾਨਕ ਦੀ ਕਿਰਪਾ ਨਾਲ ਸਿਫਤ ਕਰਨ ਦਾ ਮਨ ਇਸ ਕਰਕੇ ਕੀਤਾ। ਹੜ੍ਹਾਂ ਦੀ ਟਾਈਮ ਦੇ ਵਿੱਚ ਹਰ ਕੋਈ ਕਿਸੇ ਨਾ ਕਿਸੇ ਪ੍ਰਕਾਰ ਨਾਲ ਯੋਗਦਾਨ ਪਾ ਰਿਹਾ ਮਾਨਵਤਾ ਦੇ ਕੰਮ ਆਉਣ ਲਈ, ਉਹ 'ਚ ਅਸੀਂ ਤੁਸੀਂ ਵੀ ਸਾਰੇ ਸ਼ਾਮਲ ਹੈ। ਪਰ ਇਸ ਪਰਿਵਾਰ ਨੇ ਕੀ ਕੀਤਾ, ਇਹਨਾਂ ਦਾ ਪਰਮਾਤਮਾ ਦੀ ਕਿਰਪਾ ਨਾਲ ਵੈਲ ਸੈਟਲਡ ਘਰ ਹੈ। ਮੈਨੂੰ ਨਜ਼ਰ ਆ ਰਿਹਾ ਇੱਕ ਦੋ ਤਿੰਨ ਚਾਰ ਪੰਜ ਕਮਰੇ ਹੈ ਨੀਚੇ, ਔਰ ਉਸ ਤੋਂ ਬਾਅਦ ਇੱਕ ਛੋਟਾ ਘਰ ਇਹਨਾਂ ਦਾ ਦੂਜੇ ਪਾਸੇ ਵੀ ਹੈ। ਇਸ ਪਰਿਵਾਰ ਨੇ ਜਿੱਦਾਂ ਮੰਦਰਾਂ ਗੁਰੂ ਘਰਾਂ ਨੇ ਦਰਵਾਜ਼ੇ ਖੋਲ੍ਹੇ ਨਾ ਜੀ, ਇਹਨਾਂ ਨੇ ਤਿੰਨ ਪਰਿਵਾਰ ਤਾਂ ਆਪਣੇ ਕੋਲ ਇੱਥੇ ਸੈੱਟ ਕੀਤੇ ਆ ਅਤੇ ਦੋ ਤਿੰਨ ਪਰਿਵਾਰ ਮੈਨੂੰ ਬੀਬੀ ਨੇ ਦੱਸਿਆ ਕਿ ਅਸੀਂ ਦੂਜੇ ਪਾਸੇ ਸੈੱਟ ਕੀਤੇ। ਕਿ ਹਰ ਕੋਈ ਇਸ ਘੜੀ ਦੇ ਵਿੱਚ ਦੇਖੋ, ਉੱਨੀ ਸੌ ਅਠਾਸੀ ਦਾ ਮੈਨੂੰ ਸਮਾਂ ਯਾਦ ਹੈ, ਮੈਂ ਅੱਠ ਸਾਲ ਦਾ ਸੀਗਾ। ਉਸ ਵੇਲੇ ਸਾਡੇ ਘਰਾਂ ਦੇ ਉੱਤੇ ਚੁਬਾਰੇ ਨਹੀਂ ਸੀਗੇ, ਸਿੰਗਲ ਛੱਤਾਂ ਸੀਗੀਆਂ। ਅਤੇ ਇੱਕ ਦਿਨ ਮਾਹੌਲ, ਕਿਉਂਕਿ ਉਸ ਵੇਲੇ ਸੂਚਨਾ ਸਿਸਟਮ ਇੰਨਾ ਵਧੀਆ ਨਹੀਂ ਸੀਗਾ, ਮੈਂ ਇਹ ਤੁਹਾਨੂੰ ਅਥੈਂਟਿਕ ਗੱਲ ਕਰ ਰਿਹਾ ਜੋ ਸਾਡੇ ਪਰਿਵਾਰ ਨਾਲ ਬੀਤੀ ਹੈ। ਇੱਕ ਰਾਤ ਸਾਨੂੰ ਇੱਦਾਂ ਲੱਗਿਆ ਕਿ ਸ਼ਾਇਦ ਪਾਣੀ ਹੁਣ ਸਾਡੇ ਘਰਾਂ ਤੱਕ, ਪਿੰਡ ਤੱਕ ਆ ਜਾਣਾ, ਜਦ ਕਿ ਨੂਰਪੁਰ ਬੇਦੀ ਬਹੁਤ ਉੱਚਾ ਸੀਗਾ। ਅਤੇ ਸਾਡੇ ਮਾਤਾ ਜੀ ਨੇ ਉਸ ਵੇਲੇ ਸਾਡੇ ਨਾਲ ਦੇ ਘਰ ਸੀਗੇ ਮਾਸਟਰ ਜੀ ਦਾ, ਅਤੇ ਉਹਨਾਂ ਨੇ ਗੱਲ ਕੀਤੀ, ਕਹਿੰਦੇ ਜੇ ਲੋੜ ਪਈ ਤਾਂ ਤੁਹਾਡੇ ਅਸੀਂ ਚੁਬਾਰੇ ਦੇ ਉੱਪਰ, ਛੱਤ ਦੇ ਉੱਪਰ ਸਮਾਨ ਰੱਖਣਾ ਜ਼ਰੂਰੀ, ਜੇ ਆਉਣਾ ਪੈ ਗਿਆ। ਉਹ ਕਹਿੰਦੇ ਜੀ ਆਇਆਂ ਨੂੰ, ਤੁਸੀਂ ਜਦ ਮਰਜ਼ੀ ਆਓ। ਉਹ ਮੇਰੇ ਦਿਮਾਗ 'ਚੋਂ ਅੱਜ ਤੱਕ ਗੱਲ ਨਹੀਂ ਨਿਕਲੀ। ਪੰਤਾਲੀ ਸਾਲ ਦੀ ਮੇਰੀ ਉਮਰ ਹੋ ਗਈ, ਅੱਠ ਸਾਲ ਦਾ ਮੈਂ ਉਸ ਵੇਲੇ ਸੀਗਾ, ਅਠਾਸੀ ਦੇ ਦਿਨਾਂ ਦੀ ਗੱਲ ਹੈ। ਪਰ ਇਹਨਾਂ ਨੇ ਕੀ ਮਿਸਾਲ ਪੈਦਾ ਕੀਤੀ, ਇਹਨਾਂ ਨੇ ਆਪ ਜਾ ਕੇ ਜਿਹੜੇ ਪਰਿਵਾਰਾਂ ਨੂੰ ਲੱਗਦਾ ਸੀ ਇਹਨਾਂ ਨੂੰ ਵੀ ਛੋਟੇ ਬੱਚੇ ਆ, ਉਹਨਾਂ ਨੂੰ ਦੁੱਧ ਵੀ ਗਰਮ ਕਰਨਾ ਪੈਂਦਾ ਹੈ, ਕੁਛ ਹੋਰ ਦਿੱਕਤਾਂ ਹੁੰਦੀਆਂ, ਕੋਈ ਮੈਡੀਕੇਟਡ ਜਾਂ ਹੋਰ, ਇਹਨਾਂ ਨੇ ਉਹਨਾਂ ਨੂੰ ਆਪਣੇ ਘਰੇ ਲਿਆ ਕੇ ਇਹ ਉਹਨਾਂ ਦਾ ਘਰ। ਇਹ ਸਾਂਝ ਹੁਣ ਇੱਕ ਰਿਸ਼ਤੇਦਾਰੀ ਤੋਂ ਬਹੁਤ ਵੱਡੀ ਹੋ ਗਈ, ਇਹ ਸਾਂਝ ਇੱਕ ਮਾਨਵਤਾ ਦੇ ਨਾਮ 'ਤੇ ਬਹੁਤ ਵੱਡੀ ਹੋ ਗਈ। ਬੀਬੀ ਜੀ ਤਾਂ ਸਾਹਮਣੇ ਨਹੀਂ ਆ ਰਹੇ, ਮੈਂ ਕਿਹਾ ਤੁਹਾਨੂੰ ਆਉਣਾ ਹੀ ਪੈਣਾ, ਮੈਂ ਇੱਕ ਮਿੰਟ ਤੁਹਾਡੇ ਨਾਲ ਗੱਲ ਕਰਨੀ। ਇਹ ਕਹਿੰਦੇ ਬਸ ਇਹ ਕਰਮ ਕਰੋ, ਅੱਗੇ ਚੱਲੋ, ਬਸ ਠੀਕ ਹੈ ਜੀ। ਕਹਿੰਦੇ ਚਲੋ ਹਰਮਿੰਦਰ ਨਾਲ ਗੱਲ ਕਰਦੇ। ਹਰਮਿੰਦਰ, ਪਰਿਵਾਰ ਤੁਹਾਡਾ ਗੁਰੂ ਪ੍ਰਵੇਦੀ ਮਹਾਵੀਰ ਮੰਦਿਰ ਧਾਰਮਿਕ ਸਮਾਗਮ ਚੱਲ ਰਿਹਾ, ਮੇਰੀ ਬਹੁਤ ਵੱਡੀ ਡਿਊਟੀ ਹੈ।
ਡਰਾਈ ਜਾਂਦੇ ਉੱਧਰੋਂ ਆਪ।
ਅਤੇ ਉੱਥੇ ਵੀ ਜੇ ਤੁਸੀਂ ਮੈਨੂੰ ਕਈ ਲੋਕਾਂ ਦੇ ਫੋਨ ਆ ਰਹੇ ਕਿ ਰਸਦਾਂ ਵਸਦਾਂ ਜਾਂ ਕੁਛ ਦੇਣੀਆਂ ਹੈ, ਤਾਂ ਉੱਥੇ ਮਿੰਟੂ ਭਗਤ ਜੀ ਹੈਗੇ ਆ, ਉੱਥੇ ਤੁਸੀਂ ਪਹੁੰਚਾ ਸਕਦੇ ਆ ਉਹਨਾਂ ਕੋਲ, ਅਤੇ ਉਹ ਉੱਥੋਂ ਫਿਰ ਜੇ ਲੋੜ ਪੈਂਦੀ ਅਸੀਂ ਲੰਗਰ ਤਿਆਰ ਕਰਾ ਕੇ ਅਸੀਂ ਵੀ ਉੱਧਰ ਵਾਲੇ ਏਰੀਆ 'ਚ ਭੇਜਾਂਗੇ, ਪਰ ਫਿਲਹਾਲ ਉੱਦਾਂ ਦੀ ਕੋਈ ਗੱਲ ਨਹੀਂ ਹੈ। ਅਤੇ ਮੈਂ ਲਾਸਟ ਹਰਮਿੰਦਰ ਇੱਕ ਹੀ ਗੱਲ ਕਰਨ ਲੱਗਿਆ, ਅੱਜ ਤੇ ਤੁਹਾਡਾ ਪਰਿਵਾਰ ਆਪਣਾ ਪਰਿਵਾਰ ਤਾਂ ਹੈਗਾ ਹੀ ਸੀਗਾ, ਕੁਛ ਚਾਚੇ ਤਾਏ ਦੇ ਹੁੰਦੇ ਮੰਨ ਲਓ ਦੋ ਪਰਿਵਾਰ, ਅੱਜ ਤੇ ਤੁਹਾਡਾ ਪਰਿਵਾਰ ਮੇਰੇ ਖਿਆਲ ਨਾਲ ਨੌ ਪਰਿਵਾਰ ਬਣ ਗਏ, ਕਿਉਂਕਿ ਇਹ ਸਾਂਝ ਜਦੋਂ ਮੈਨੂੰ ਅਠਾਸੀ ਜਦੋਂ ਅਸੀਂ ਉਹਨਾਂ ਦੇ ਘਰ ਗਏ ਵੀ ਨਹੀਂ ਤੇ ਮੈਨੂੰ ਉਹ ਗੱਲ ਨਹੀਂ ਭੁੱਲ ਰਹੀ ਵੀ ਉਹਨਾਂ ਨੇ ਹਾਮੀ ਭਰੀ ਦੀ, ਆਓ ਜੀ, ਜੀ ਆਇਆਂ ਨੂੰ। ਤਾਂ ਇਹ ਪਰਿਵਾਰਾਂ ਨੂੰ ਮੈਂ ਇਹ ਨਹੀਂ ਕਹਿੰਦਾ ਇਹ ਸਾਂਝ ਨਹੀਂ ਹੁੰਦਾ, ਇਹ ਸਾਂਝ ਹੁੰਦੀ ਤੁਸੀਂ ਮਜ਼ਬੂਤ ਕੀਤੀ। ਕਿਉਂ ਭਗਵਾਨ ਜੀ, ਤੁਸੀਂ ਇਸ ਬਾਰੇ ਕੋਈ ਗੱਲਬਾਤ ਵਿਚਾਰ ਕਹਿਣਾ ਚਾਹੁੰਦੇ ਹੋ?
ਮੈਂ ਬੜਾ ਹੈਰਾਨ ਹੋਇਆ ਸੁਣ ਕੇ ਚੀਜ਼ ਨੂੰ। ਇਹ ਚੀਜ਼ਾਂ ਆਪਾਂ ਇੱਦਾਂ ਸੁਣਦੇ ਹੁੰਦੇ ਸੀ, ਗੱਲ ਕਰਦੇ ਹੁੰਦੇ ਵੀ ਐਂ ਹੋ ਜਾਂਦਾ, ਪਰ ਇੱਕ ਪਾਸੇ ਜਦੋਂ ਇਹ ਨਹੀਂ ਹੈਗਾ ਵੀ ਇਹਨਾਂ ਪਰ ਬਿਪਤਾ ਨਹੀਂ ਹੈਗੀ, ਇਹਨਾਂ ਦੇ ਥੱਲੜੀ ਬੇਸਮੈਂਟ ਦੇ ਵਿੱਚ ਪਾਣੀ ਘੁੰਮ ਰਿਹਾ।
ਹੂੰ
ਮੈਂ ਗੱਲਬਾਤ ਕੀਤੀ, ਹਾਂ, ਉਹ ਪਾਣੀ ਥੱਲੇ ਬੇਸਮੈਂਟ ਦੇ ਵਿੱਚ ਘੁੰਮ ਰਿਹਾ ਇਹਨਾਂ ਦੇ।
ਆਪਾਂ ਐਂਡ 'ਚ ਦਿਖਾਵਾਂਗੇ ਵੀ।
ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਮੈਂ ਕਿਹਾ ਯਾਰ ਤੁਹਾਨੂੰ ਡਰ ਨਹੀਂ ਲੱਗਦਾ ਵੀ ਥੱਲੇ ਨੀਹਾਂ ਕਮਜ਼ੋਰ ਹੁੰਦੀਆਂ? ਉਹਦਾ ਡਰ ਕਾਹਦਾ ਯਾਰ, ਬੇਲੀਆਂ ਦੇ ਹੋ ਗਏ ਆਪਾਂ, ਬੇਲੇ ਦੇ ਹੋ ਕੇ ਡਰਨਾ ਹੈ? ਇਹ ਡਰ ਡੁਰ ਵਾਲਾ ਕੰਮ ਨਹੀਂ ਹੈਗਾ। ਪਰ ਇਹ ਜ਼ਰੂਰ ਆ ਵੀ ਜਦੋਂ ਦੋ ਹਜ਼ਾਰ ਤੇਈ ਦੇ ਵਿੱਚ ਪਾਣੀ ਆਇਆ ਸੀ ਕਿ ਅੱਜ ਆਪਾਂ ਦੋ ਹਜ਼ਾਰ ਪੱਚੀ ਦੇ ਵਿੱਚ ਬੈਠੇ ਆਪਾਂ, ਏਜ ਬਾਏ ਤਾਂ ਆਪਾਂ ਫਾਰਵਰਡ ਹੋ ਗਏ, ਅੱਗੇ ਵੱਧ ਗਏ, ਆਪਾਂ ਸੰਨ ਵੀ ਅੱਗੇ ਲੰਘ ਗਏ, ਦੋ ਸਾਲ ਅੱਗੇ ਲੰਘ ਗਏ, ਪਰ ਦੋ ਸਾਲ 'ਚ ਸਿੱਖਿਆ ਕੀ ਆਪਾਂ? ਕੁਦਰਤ ਨੇ ਤੁਹਾਨੂੰ ਮੌਕਾ ਦਿੱਤਾ ਸੀ, ਚਾਹੇ ਸਰਕਾਰਾਂ ਕਰੀਏ ਚਾਹੇ ਪ੍ਰਸ਼ਾਸਨ ਕਹਿ ਲਈਏ, ਦੋ ਹਜ਼ਾਰ ਚੌਵੀ ਦਾ ਉਹ ਸਾਲ ਸੀਗਾ ਜਦੋਂ ਇੱਕ ਬੂੰਦ ਵੀ ਪਾਣੀ ਨਹੀਂ ਸੀ ਆਇਆ ਇਹਨਾਂ ਪਿੰਡਾਂ 'ਚ। ਇੱਕ ਸਾਲ ਦਿੱਤਾ ਸੀਗਾ, ਪਰ ਤੁਸੀਂ ਉਹ ਨਹੀਂ ਸਾਂਭਿਆ। ਪਰ ਇਹਨਾਂ ਨੂੰ ਤੁਹਾਡੀ ਉਹ ਅਵੇਸਲੇਪਣ ਦਾ ਖਮਿਆਜਾ ਅੱਜ ਭੁਗਤਣਾ ਪੈ ਰਿਹਾ। ਅਤੇ ਅੱਜ ਮੈਂ ਤੁਹਾਨੂੰ ਅੱਜ ਇਹ ਦੱਸਦਾ ਵੀ ਤੁਸੀਂ ਦੋ ਹਜ਼ਾਰ ਤੇਈ ਦੇ ਵਿੱਚ ਹੀ ਭੁਗਤਿਆ ਅਤੇ ਦੋ ਹਜ਼ਾਰ ਪੱਚੀ ਦੇ ਵਿੱਚ ਹੀ ਭੁਗਤ ਰਹੇ। ਪਰ ਜੋ ਸਰਕਾਰਾਂ ਨਹੀਂ ਕਰ ਸਕਦੀਆਂ, ਜੋ ਸਰਕਾਰਾਂ ਕਰਨ ਦੇ ਵਿੱਚ ਲੇਟ ਹੋ ਜਾਂਦੀਆਂ, ਇਹਨਾਂ ਨੇ ਕਰ ਦਿਖਾਇਆ। ਪਰਿਵਾਰ ਜਿਹੜੇ ਨੇ ਇਹਨਾਂ ਨੇ ਆਪ ਕਿਹਾ ਵੀ ਸਾਡਾ ਭਾਈਚਾਰਾ ਬਾਈ, ਚਾਹੀਦਾ ਵੀ ਪਿੰਡਾਂ 'ਚ ਆਏ। ਇੱਕ ਮਿਸਾਲ ਇਹਨਾਂ ਨੇ ਪੈਦਾ ਕੀਤੀ ਹੈ। ਚਲੋ ਇਹ ਵਧੀਆ ਕੰਮ ਕੀਤਾ ਨਹੀਂ, ਵਧੀਆ, ਇਹ ਬਹੁਤ ਵਧੀਆ ਕਾਰਗੁਜ਼ਾਰੀ ਹੈ ਇਹਨਾਂ ਦੀ ਵੀ ਇਹਨਾਂ ਨੇ ਮਿਸਾਲ ਪੈਦਾ ਕੀਤੀ ਦੂਜੇ ਲੋਕਾਂ ਵਾਸਤੇ ਵੀ ਯਾਰ ਆਹ ਸਾਡੇ ਲੋਕ ਆ, ਇਹਨਾਂ ਨੂੰ ਅਸੀਂ ਦੇਖਣਾ, ਇਹਨਾਂ ਨੂੰ ਪਹਿਲਾਂ ਅਸੀਂ ਦੇਖੀਏ, ਇਹ ਸਾਡੇ ਅਸੀਂ ਬਾਂਹ ਫੜੀ ਨੂੰ ਗਲ ਲਾਈਏ, ਉਹਨਾਂ ਨੇ ਗਲ ਲਾਏ, ਇਹ ਬਾਕੀ ਪਰਿਵਾਰ ਮਿਸਾਲ ਬਣ ਗਿਆ ਦੂਜਿਆਂ ਵਾਸਤੇ। ਮੈਂ ਕਹਿਣਾ ਚਾਹੁੰਦਾ ਵੀ ਮੈਂ ਕਹਿੰਦਾ ਸਾਡੇ ਰੋਪੜ ਜ਼ਿਲ੍ਹੇ 'ਚ ਜੋ ਮੈਂ ਹੁਣ ਤੱਕ ਦੇਖਿਆ, ਹੋਊਗੇ ਹੋਰ ਵੀ ਪਰਿਵਾਰ, ਆਪਾਂ ਉਹਨਾਂ ਨੂੰ ਵੀ ਸਜਦਾ ਕਰਦੇ ਆ, ਉਹਨਾਂ ਨੂੰ ਵੀ ਹੱਥ ਜੋੜਦੇ ਵੀ ਬਾਕੀ ਸੇਵਾ, ਪਰ ਜੋ ਆਪਾਂ ਅੱਖੀਂ ਦੇਖਿਆ ਇਸ ਪਰਿਵਾਰ ਨੂੰ ਦੇਖ ਕੇ ਸਾਡਾ ਸਿਰ ਝੁਕਦਾ ਵੀ ਹੋਵੇ ਪਰਿਵਾਰ ਤਾਂ ਇਹੋ ਜਿਹਾ। ਅਤੇ ਨਾਲ ਹੀ ਉਹਨਾਂ ਦੇ ਬੇਟੇ ਨੇ ਕੀ ਕਿਹਾ, ਇੱਕ ਗੱਲ ਗੌਰ ਕਰਨ ਵਾਲੀ ਸੀ। ਉਹ ਕਹਿੰਦੇ ਵੀ ਕਿੱਦਾਂ ਤੁਹਾਡੇ ਦਿਮਾਗ 'ਚ ਆਇਆ ਜਦੋਂ ਰਾਣਾ ਜੀ ਨੇ ਪੁੱਛਿਆ, ਉਹ ਕਹਿੰਦੇ ਜੋ ਮੰਮੀ ਕਹਿੰਦੇ ਆਪਾਂ ਉਹ ਕਰਦੇ। ਇਹ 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 ਸੇਵਾ ਦਾ ਫਲ ਇਹ ਹੈ ਕਿ ਉਹ ਅੱਜ ਦਾ ਨਿਆਣੇ ਮੰਨਦੇ ਹੀ ਨਹੀਂ ਕਹਿਣਾ ਘਰਦਿਆਂ ਦਾ। ਉਹਦਾ ਔਨ ਕੈਮਰਾ ਉਹਨੇ ਕਿਹਾ ਜੇ ਕਿਤੇ ਝੂਠ ਬੋਲਦਾ ਆ, ਆਪਾਂ ਵੀ ਕਲਿੱਪ ਕੱਢ ਕੇ ਦਿਖਾਣੀ, ਬਾਈ ਤੂੰ ਹੁਣ ਦੱਸ ਕੀ ਕਹਿੰਦਾ ਇਹ। ਇਹ ਕਹਿੰਦਾ ਜਿੱਦਾਂ ਮੰਮੀ ਕਹਿੰਦੇ ਆਪਾਂ ਉੱਦਾਂ ਕਰਦੇ, ਪਰ ਹੁਣ ਕੈਮਰੇ 'ਤੇ ਕਹਿ ਦਿੱਤਾ ਨਾ, ਹੁਣ ਮੰਨਣੀ ਵੀ ਮੰਮੀ ਦੀ ਗੱਲ ਹੈ, ਕਿਉਂਕਿ ਜੇਕਰ ਤੁਸੀਂ ਇੱਦਾਂ ਸੇਵਾ ਕਰ ਰਹੇ ਨਾ, ਇਹ ਬਹੁਤ ਵੱਡੀ ਦੌਲਤ ਹੈ ਤੁਹਾਡੇ ਵਾਸਤੇ ਕਿ ਤੁਹਾਡੇ ਬੱਚੇ ਵੀ ਤੁਹਾਡੇ ਕਹਿਣੇ ਕਰ ਆ। ਕੀ ਕਹਿਣਾ ਚਾਹੁੰਦੇ?
ਮੈਂ ਤਾਂ ਤੇਈ 'ਚ ਵੀ ਤੁਸੀਂ ਸਾਡੇ ਨਾਲ ਜੁੜੇ, ਇਹ ਫਿਰ ਇਹ ਕਿੱਦਾਂ ਮਾਤਾ ਜੀ ਦੇ ਮਨ 'ਚ ਆਇਆ ਸੀਗਾ ਕਿ ਆਪਣੇ ਤੁਹਾਡੇ
ਸਾਡੇ ਇਕੱਠੇ ਹੀ ਹੋ ਜੀ, ਮੰਮੀ ਜੋ ਮੰਮੀ ਕਹਿੰਦੇ ਉਹੀ ਕਰਦੇ ਹਾਂ ਜੀ।
ਜਾਂ ਮਾਤਾ ਜੀ ਦੇ ਕਿਸੇ ਦੇ ਚੱਲਦੇ ਆ ਜੋ ਵੀ ਹੈ?
ਹਾਂਜੀ, ਅਸੀਂ ਭਾਜੀ ਜਿੰਨਾ ਵੀ ਸਮਾਨ ਸੀਗਾ ਜਿਹੜਾ ਥੱਲੇ ਇੱਧਰ ਸਾਡੇ ਬੈਠੇ ਆ ਪੁਰਾਣੇ ਘਰ ਦੇ ਵਿੱਚ, ਜੋ ਸਮਾਨ ਹੁੰਦਾ ਇੰਪੋਰਟੈਂਟ ਸਮਾਨ ਆ, ਸਾਰਾ ਕੱਢ ਕੇ ਲਿਆਂਦਾ।
ਹੂੰ
ਇੱਥੇ ਸਾਡੇ ਦੋ ਚਾਰ ਉੱਧਰ ਫੈਮਿਲੀ ਬੈਠੀ ਆ, ਇੱਥੇ ਵੀ ਹੈਗੇ ਸਾਡੇ।
ਨਹੀਂ, ਉਹਨਾਂ ਦਾ ਸਮਾਨ ਵੀ ਕੱਢਿਆ ਪਹਿਲੇ ਤੇ ਉਹਨਾਂ ਨੂੰ ਸੁਰੱਖਿਅਤ ਥਾਵਾਂ ਤੇ ਉੱਧਰ ਲੈ ਕੇ ਦੋ ਚਾਰ ਪਰਿਵਾਰਾਂ ਨੂੰ, ਤੇ ਤਿੰਨ ਪਰਿਵਾਰ ਇੱਥੇ ਰੱਖੇ ਆ।
ਹਾਂਜੀ। ਹਾਂਜੀ। ਹਾਂਜੀ, ਵੀ ਸਾਨੂੰ ਉਹਨਾਂ ਨੇ ਸਰਪੰਚ ਸਾਹਿਬ ਨੇ ਦੱਸਤਾ ਤਾ ਪਹਿਲਾਂ ਹੀ।
ਹੁਣ ਮੈਂ ਇਹਨੂੰ, ਅੱਛਾ ਦੇਵਰਾਜ ਜੀ, ਹਾਂ ਸਰਪੰਚ ਸਾਹਿਬ ਤਾਂ ਮੈਂ ਭੁੱਲੇ ਗਿਆ, ਛੁਪਿਆ ਹੋਇਆ ਹੀਰਾ ਰੁਸਤਮ ਸਾਡਾ, ਮਾਫ ਕਰਨਾ ਬਈ।
ਦੇਵਰਾਜ ਰਵੀ ਜੀ ਨੇ। ਹਾਂਜੀ।
ਇਹ ਸ਼ਖਸ ਉਹ ਸ਼ਖਸ ਹੈ, ਪੰਚੀਆਂ ਸਰਪੰਚੀਆਂ ਸਾਰੇ ਪਿੰਡਾਂ 'ਚ ਆਉਂਦੀਆਂ, ਪਰ ਇਹਦੇ ਤੇ ਮੈਂ ਮਾਣ ਨਾਲ ਕਹਿ ਸਕਦਾ ਮੇਰਾ ਤਾਂ ਇਲਾਕਾ ਇਹ ਹੈ ਨਹੀਂ, ਮੈਂ ਮੇਰੇ ਤੋਂ ਤਾਂ ਦੂਰ ਹੈ, ਪਰ ਮੈਨੂੰ ਆਪਣੇ ਹੀ ਲੱਗਦੇ ਆ। ਇਹ ਸ਼ਖਸ ਦਿਨ ਰਾਤ ਡਟਿਆ ਹੋਇਆ ਏ ਔਰ ਮੈਂ ਇਹ ਕਹਿ ਸਕਦਾ ਡਿਜ਼ਾਸਟਰ ਮੈਨੇਜਮੈਂਟ ਦਾ ਇੱਕ ਅਵਲ ਹੀਰਾ ਹੈ। ਸਰਪੰਚ ਸਾਹਿਬ, ਇਸ ਟਾਈਮ ਵਰਖਾ ਤੇਜ਼ ਹੋ ਗਈ, ਹੇਠਲੇ ਕਿੰਨੇ ਘਰਾਂ 'ਚ ਪਾਣੀ ਚਲਾ ਗਿਆ, ਕੀ ਪੋਜੀਸ਼ਨ ਹੈ?
ਫਿਲਹਾਲ ਬਾਰਿਸ਼ ਤੇਜ਼ ਹੈ, ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਇੱਧਰ ਹੈ ਨਾ, ਅਤੇ ਪਾਣੀ ਦਾ ਹਜੇ ਤੱਕ ਸਾਨੂੰ ਕੋਈ ਵੀ ਇੱਕ ਮਤਲਬ ਕਹਿ ਸਕਦੇ ਕਿ ਸਟਰੋਂਗ ਕਮਿਟਮੈਂਟ ਨਹੀਂ ਆਈ ਹੈ, ਤਾਂ ਜੋ ਅਸੀਂ ਥੋੜ੍ਹਾ ਜਿਹਾ ਰਿਲੈਕਸ ਫੀਲ ਕਰ ਸਕੀਏ। ਸਟਿਲ ਅਸੀਂ ਅਭੀ ਆਪਣੇ ਐਫਰਟਸ ਕਰ ਰਹੇ ਹਾਂ ਅਤੇ ਥੱਲੇ ਦੇ ਘਰਾਂ ਦੇ ਵਿੱਚ ਪਾਣੀ ਥੋੜ੍ਹਾ ਅਗਰ ਵੱਧ ਵੀ ਜਾਂਦਾ ਤਾਂ ਸਾਨੂੰ ਡਰ ਇਸ ਕਰਕੇ ਨਹੀਂ, ਆਪਾਂ ਲੋਕਾਂ ਨੂੰ ਪਹਿਲੇ ਹੀ ਉੱਥੋਂ ਸੁਰੱਖਿਅਤ ਥਾਵਾਂ 'ਤੇ ਲੈ ਜਾ ਚੁੱਕੇ ਹਾਂ।
ਲੈ ਪਿਛਲੇ ਤੇਈ ਦਾ ਸਾਨੂੰ ਸਬਕ ਮਿਲਿਆ ਹੋਇਆ ਹੈ।
ਬਿਲਕੁਲ ਜੀ ਬਿਲਕੁਲ, ਅਤੇ ਨਾਲ ਦੀ ਨਾਲ ਹੀ ਇਹਨਾਂ ਦੇ ਖਾਣੇ ਦਾ ਵੀ ਬੰਦੋਬਸਤ ਅਸੀਂ ਬਾਬਾ ਜੀ ਦੇ ਉੱਥੇ ਕਰਿਆ ਹੋਇਆ ਹੈ, ਤਾਂ ਜੋ ਜੋ ਵੀ ਮਦਦ ਸਾਡੇ ਕੋਲੋਂ ਜ਼ਰੂਰੀ ਸਰ ਸਕਦੀ ਹੈ, ਅਸੀਂ ਇਹਨਾਂ ਲਈ ਹਾਜ਼ਰ ਹੈ।
ਐਂਡ ਐਂਡ
ਆਪਾਂ ਕੱਲ੍ਹ ਵੀ ਸਾਰੀ ਰਾਤ ਇਹਨਾਂ ਨਾਲ ਹੀ ਕੱਟੀ ਹੈ ਇੱਥੇ, ਅਤੇ ਹੁਣ ਵੀ ਅਸੀਂ ਹਾਜ਼ਰ ਹੈ। ਜਿਸ ਤਰ੍ਹਾਂ ਦੀ ਵੀ ਲੋੜ ਇੱਥੇ ਲੋਕਾਂ ਨੂੰ ਪੈਂਦੀ ਹੈ, ਆਪਾਂ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਹਾਂ।
ਪਾਣੀ ਵੀ ਵਧੇਗਾ ਦੇ ਸ਼ਬਦ ਹੁੰਦੇ ਵਧੀਆ। ਪਿੰਡ ਭਨਾਮ ਦੇ ਸਾਡੇ ਸਰਪੰਚ ਸਾਹਿਬ ਦੇਵਰਾਜ ਜੀ ਔਰ ਇਹ ਪਰਿਵਾਰ ਮਹਿੰਦਰ ਹਰਾਂ ਦਾ, ਇਹੀ ਅੱਜ ਦੇ ਸਾਡੇ ਮੰਤਰੀ ਹੈ, ਇਹੀ ਵਿਧਾਇਕ ਹੈ, ਇਹੀ ਐਮ ਪੀ ਹੈ, ਜਿਹੜੇ ਲੋਕਾਂ ਨੂੰ ਸਾਂਭ ਰਹੇ ਆ।
ਹਾਂ, ਚਾਹ ਦੇ ਦਿਓ ਯਾਰ ਮੈਨੂੰ।
ਜਿਹੜੇ ਹੈਗੇ ਉਹ ਤਾਂ ਹੈਗੇ ਹੀ ਹੈ, ਪਰ ਇਹ ਵੀ ਪਬਲਿਕ ਦੇ ਇੱਕ ਨੁਮਾਇੰਦੇ ਬਣ ਕੇ ਆਪਣੇ ਪਿੰਡਾਂ ਦੇ ਆਪਣੇ ਛੋਟੇ ਛੋਟੇ, ਇੱਥੋਂ ਪਤਾ ਲੱਗਦਾ ਇੱਕ ਛੋਟਾ ਪ੍ਰਯਾਸ। ਕਹਿੰਦੇ ਤੇ ਨਾ ਉਹ ਜਿਹੜੀ ਚੋਂਚ 'ਚ ਅੱਗ ਬੁਝਾਉਣ ਨੂੰ ਪਾਣੀ ਲੈ ਕੇ ਚੱਲੀ ਤੀ, ਲੋਕ ਹੱਸਦੇ ਤੇ ਵੀ ਇਹ ਜੰਗਲ ਦੀ ਅੱਗ ਤੇਰੀ ਚੋਂਚ ਨਾਲ ਤਾਂ ਨਹੀਂ ਭਰ ਲੈਣੀ, ਉਹਨਾਂ ਤਾਂ ਨਹੀਂ ਬੁਝਣੀ। ਇਹ ਕੋਸ਼ਿਸ਼ ਨੇ ਇੱਕ ਹਜ਼ਾਰ ਇੱਕ ਲੱਖ ਲੋਕਾਂ ਨੂੰ, ਪਤਾ ਨਹੀਂ ਕਿੰਨਿਆਂ ਨੂੰ ਕਰਦੇ ਆ ਪਿੰਡਾਂ 'ਚ ਸਾਡੇ, ਇਹ ਨਹੀਂ ਹੈ ਕਿ ਨਹੀਂ ਕਰਦੇ। ਇਹਨੇ ਇੱਕ ਨਵੀਂ ਸੇਧ ਦੇ ਦੇਣੀ। ਤੇ ਆਪਾਂ ਬੈਠੇ ਕਿਹੜੇ ਹਾਲਾਤ 'ਚ ਆ, ਮੇਰੇ ਮੱਥੇ ਪਰ ਮੈਨੂੰ ਤੁਸੀਂ ਲੱਗਦਾ ਵੀ ਟੈਨਸ਼ਨ ਬਹੁਤ ਦੇਖਦੇ ਹੋਣੇ ਰੋਜ਼, ਫੋਟੋ 'ਚ ਵੀ ਵੀਡੀਓ 'ਤੇ ਵੀ ਲੋਡ ਲੈ ਲੈਂਦਾ, ਪਰ ਮੇਰੇ ਅੱਜ ਮੱਥੇ 'ਤੇ ਥੋੜ੍ਹੀ ਜਿਹੀ ਟੈਨਸ਼ਨ ਇਸ ਪਰਿਵਾਰ ਨੇ ਦੂਰ ਕੀਤੀ ਹੈ। ਸਾਨੂੰ ਲੱਗਿਆ ਸਾਡੇ ਵਰਗੇ ਸਾਨੂੰ ਇੱਥੇ ਮਿਲੇ ਆ, ਹਰ ਪਿੰਡਾਂ 'ਚ ਮਿਲਣਗੇ। ਤੁਸੀਂ।